ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ।
ਅੱਜ ਉਹ ਸੁਭਾਗਾ ਸਮਾਂ ਜਦੋਂ ਗੁਰੂ ਨੇ ਮਹਾਨ ਕਿਰਪਾ ਕਰਕੇ ਆਪਣੇ ਅਨੰਨ ਸੇਵਾਦਾਰ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ, ਧੰਨ ਧੰਨ ਬਾਬਾ ਬੁੱਢਾ ਜੀ ਦੇ ਸਥਾਨ ਬੀੜ ਸਾਹਿਬ, ਇਸ ਮੌਕੇ ਦੇ ਉੱਤੇ ਜਿਹੜੀ ਸਾਡੀ ਪੁਰਾਤਨ ਮਰਿਆਦਾ ਚੱਲੀ ਆਉਂਦੀ ਕਿ ਉਸ ਵੇਲੇ ਮਾਤਾ ਗੰਗਾ ਜੀ, ਜਿਨ੍ਹਾਂ ਨੇ ਇਸ ਸਥਾਨ ਤੇ ਆ ਕੇ ਬਾਬਾ ਜੀ ਦੇ, ਗੁਰੂ ਸਾਹਿਬ ਜੀ ਦੇ ਬਚਨ ਅਨੁਸਾਰ ਆ ਕੇ ਅਰਦਾਸ ਕਰਨ ਵਾਸਤੇ ਬਾਬਾ ਜੀ ਨੂੰ ਬੇਨਤੀ ਕੀਤੀ, ਸਤਿਗੁਰਾਂ ਨੇ ਉਹ ਅਰਦਾਸ ਸੰਪੂਰਨ ਕੀਤੀ। ਇਹ 3 ਰੋਜ਼ਾ ਜਿਹੜਾ ਇੱਥੇ ਜੋੜ ਮੇਲਾ, ਮੈਂ ਸਮਝਦਾ ਗੁਰੂ ਕਾਲ ਤੋਂ ਬਾਅਦ, ਗੁਰੂ ਸਥਾਨਾਂ ਦੇ ਜੋੜ ਮੇਲਿਆਂ ਤੋਂ ਬਾਅਦ, ਮੈਂ ਸਵੇਰੇ ਆਪ 2 ਕਿਲੋਮੀਟਰ ਤੁਰ ਕੇ ਆਇਆ, ਗੱਡੀ 'ਚ ਆਇਆ ਨਹੀਂ ਜਾ ਗਿਆ। ਸੋ ਮੈਂ ਜਿੱਥੇ ਕਾਮਨਾ ਕਰਦਾ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੋ ਅਨੰਨ ਸਿੱਖ ਸੀ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ। ਜਿਸ ਵੇਲੇ ਸਤਿਗੁਰਾਂ ਦਾ ਸਾਥ ਛੱਡ ਗਿਆ ਭਾਈ ਮਰਦਾਨਾ ਜੀ ਤੇ ਗੁਰੂ ਸਾਹਿਬ ਜੀ ਦਾ ਸਾਥ ਦੇਣ ਵਾਲੇ ਦੋ ਸਿੱਖ, ਇੱਕ ਨੂੰ ਸਤਿਗੁਰੂ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ, ਦੂਸਰੇ ਧੰਨ ਧੰਨ ਬਾਬਾ ਬੁੱਢਾ ਜੀ ਨੂੰ ਇਸ ਦੁਨੀਆ ਦਾ ਸਭ ਤੋਂ ਵੱਡਾ ਮਹਾਨ ਸਿੱਖ ਹੋਣ ਦਾ ਵਰ ਬਖਸ਼ਿਸ਼ ਕੀਤਾ। ਔਰ ਮੈਂ ਕਈ ਵਾਰੀ ਸੋਚਦਾ ਗੁਰੂ ਪੰਜਮ ਪਾਤਸ਼ਾਹ ਨੇ ਕਿੱਡੀ ਵੱਡੀ ਕਿਰਪਾ ਕੀਤੀ, ਉਹਨਾਂ ਦੇ ਹਿੱਸੇ ਵੀ ਦੋ ਸਿੱਖ ਆਏ, ਭਾਈ ਗੁਰਦਾਸ ਜੀ ਤੇ ਧੰਨ ਧੰਨ ਬਾਬਾ ਬੁੱਢਾ ਜੀ। ਭਾਈ ਜਸਵੰਤ ਸਿੰਘ ਜੀ ਪਰਵਾਨਾ ਬੈਠੇ ਸਿੱਖ ਪੰਥ ਦੇ ਮਾਰਤੰਡ, ਜਿਨ੍ਹਾਂ ਤੇ ਸਤਿਗੁਰੂ ਜੀ ਬੜੀ ਵੱਡੀ ਕਿਰਪਾ ਆ। ਤੇ ਮੈਂ ਸੋਚਦਾ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪੰਜਵੇਂ ਅਵਤਾਰ, ਪੰਜਵੀਂ ਜੋਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿੱਡਾ ਵੱਡਾ ਮਾਣ ਬਖਸ਼ਿਸ਼ ਕੀਤਾ ਦੋ ਗੁਰੂ ਕੇ ਸਿੱਖਾਂ ਨੂੰ। ਭਾਈ ਗੁਰਦਾਸ ਜੀ ਦੀ ਕਲਮ ਆਪਣੀ ਰਸਨਾ ਭਾਈ ਗੁਰਦਾਸ ਜੀ ਦੀ ਕਲਮ ਥਾਣੀ ਆਪਣੇ ਜਿੰਨਾ ਸਤਿਗੁਰੂ ਜੀ ਨੇ ਅਧਿਆਤਮਿਕਤਾ ਦਾ ਤਾਨ ਬਖਸ਼ਿਸ਼ ਕੀਤਾ। ਬਾਬਾ ਬੁੱਢਾ ਜੀ ਨੂੰ ਕਿੱਡਾ ਵੱਡਾ ਮਾਣ ਬਖਸ਼ਿਸ਼ ਕੀਤਾ। ਆਪ ਸਤਿਗੁਰੂ ਜੀ ਗੁਰਬਾਣੀ ਦੇ ਰਚੇਤਾ, ਆਪ ਗੁਰੂ ਦੇ ਸਨਮੁਖ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਨਮੁਖ ਤੇ ਬਾਬਾ ਬੁੱਢਾ ਜੀ ਨੂੰ ਇਹ ਮਾਣ ਬਖਸ਼ਿਸ਼ ਕੀਤਾ।
ਉਹੋ ਹੀ ਅਧਿਆਤਮਿਕਤਾ ਦਾ ਤਰਲ ਜਿਹੜਾ ਗੁਰੂ ਪੰਜਮ ਪਾਤਸ਼ਾਹ ਸੀ, ਉਹ ਪ੍ਰਗਟ ਕੀਤਾ ਬਾਬਾ ਬੁੱਢਾ ਜੀ ਰਾਹੀਂ। ਇਹੋ ਹੀ ਸਤਿਗੁਰੂ ਜੀ ਨੇ ਸਾਨੂੰ ਅੱਜ ਵੀ ਇਹ ਪ੍ਰਥਾ ਬਖਸ਼ਿਸ਼ ਕੀਤੀ ਆ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਫਿਰ ਪ੍ਰਤੱਖ ਗੁਰੂ ਨਿਸਤਾਰੇ। ਭਾਈ ਅੱਜ ਵੀ ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਕਰਨੇ, ਉਹ ਪਵਿੱਤਰ ਗੁਰਬਾਣੀ ਦੇ ਵਿੱਚ ਸਮੋ ਕੇ ਰਹਿੰਦੇ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਦੇਖੋ ਕਿੱਡਾ ਵੱਡਾ ਹੁਣੇ ਸਿੰਘ ਸਾਹਿਬ ਤੁਹਾਡੇ ਨਾਲ ਉਹ ਬਚਨ ਕਰਕੇ ਗਏ ਕਿ ਗੁਰੂ ਪੰਜਮ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਲੋਕਾਂ ਨੂੰ ਵਰ ਦੇ ਰਹੇ, ਪਰ ਆਪਣੇ ਸਿੱਖ ਨੂੰ ਮਹੱਤਵ ਦੇਣਾ ਸੀ, ਆਪਣੇ ਸਿੱਖ ਨੂੰ ਇਹ ਮਾਣ ਬਖਸ਼ਿਸ਼ ਕਰਨਾ ਸੀ। ਆਓ ਸਾਰੇ ਆਪਾਂ ਯਤਨ ਕਰੀਏ ਕਿ ਗੁਰੂ ਬਾਬਾ ਬੁੱਢਾ ਜੀ ਨੇ ਉਸ ਮਹਾਨ ਮਹਾਬਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਦੋ ਸ੍ਰੀ ਸਾਹਿਬ ਪਹਿਨਾ ਕੇ ਦੋ ਪਵਿੱਤਰ ਸਰੂਪ ਤੇ ਦੋ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤੇ ਸੀ, ਮੀਰੀ ਤੇ ਪੀਰੀ ਦਾ ਸਿਧਾਂਤ। ਆਓ ਸਾਰੇ ਕਹਿਣ ਨੂੰ ਨਹੀਂ ਕਹਿਣਾ ਕਿ ਅਸੀਂ ਅਕਾਲ ਤਖਤ ਦੇ ਸਨਮੁਖ ਹਾਂ, ਸਿਧਾਂਤ ਨੂੰ ਪ੍ਰਣਾਏ ਉਸ ਅਸਥਾਨ ਨੂੰ ਸਨਮੁਖ ਹੋਈਏ ਜਿਹਨੂੰ ਅੱਜ ਤੋੜਨ ਦਾ ਬਹੁਤ ਵੱਡਾ ਯਤਨ ਕੀਤਾ ਜਾ ਰਿਹਾ। ਧੰਨ ਧੰਨ ਬਾਬਾ ਬੁੱਢਾ ਜੀ ਨੇ ਕਿੱਡੀ ਵੱਡੀ ਕਿਰਪਾ ਕਰਕੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਇਹ ਸਾਰੀਆਂ ਬਖਸ਼ਿਸ਼ਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਘਰੋਂ ਬਖਸ਼ਿਸ਼ ਕੀਤੀਆਂ। ਮੈਂ ਕਿਉਂਕਿ ਬੋਲਣਾ ਚਾਹੁੰਦਾ ਸੀ, ਮੈਂ ਗਾਂਹ ਜਾਣਾ, ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਭਾਈ ਜਸਵੰਤ ਸਿੰਘ ਜੀ ਪਰਵਾਨਾ। ਜਦੋਂ ਕਥਾ ਕਰਦੇ ਆ ਫਿਰ ਜਾਣ ਨੂੰ ਚਿੱਤ ਨਹੀਂ ਕਰਦਾ, ਏਡੀ ਵੱਡੀ ਸਤਿਗੁਰਾਂ ਨੇ ਕਿਰਪਾ ਬਖਸ਼ਿਸ਼ ਕੀਤੀ। ਸੋ ਉਹਨਾਂ ਨੇ ਤੁਹਾਡੇ ਦਰਸ਼ਨ ਕਰਨੇ ਆ। ਸਿੰਘ ਸਾਹਿਬ ਭਾਈ ਅਮਰਜੀਤ ਸਿੰਘ ਜੀ, ਗਿਆਨੀ ਅਮਰਜੀਤ ਸਿੰਘ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ, ਉਹਨਾਂ ਦੇ ਨਾਲ ਅਰਦਾਸੀਆ ਸਿੰਘ, ਉਹ ਵੀ ਹੁਣੇ ਤੁਹਾਡੇ ਨਾਲ ਬਚਨ ਸਾਂਝੇ ਕਰਕੇ ਗਏ। ਮੇਰੇ ਵੀਰ ਸਰਦਾਰ ਅਲਵਿੰਦਰਪਾਲ ਸਿੰਘ ਜੀ ਪੱਖੋਕੇ, ਜਿਹੜੇ ਪਹਿਲਾਂ ਆਪ ਵੀ ਪ੍ਰਧਾਨ ਰਹੇ, ਭਾਈ ਮਨਜੀਤ ਸਿੰਘ ਜੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਉਚੇਚੇ ਤੌਰ ਤੇ ਉਹ ਮਹਾਨ ਸੰਪਰਦਾ ਬਾਬਾ ਬਿਧੀ ਚੰਦ ਦੀ ਮਹਾਨ ਸੰਪਰਦਾ, ਜੇ ਸੰਪਰਦਾ ਦੇ ਮੁਖੀ ਨੂੰ ਇਹ ਮਾਣ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿੱਖ ਹੋਣ ਦਾ ਬਖਸ਼ਿਸ਼ ਹੋਇਆ ਮਾਣ, ਉਹਨਾਂ ਸੰਪਰਦਾ ਵੱਲੋਂ ਬਾਬਾ ਚਰਨਜੀਤ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਵੱਲੋਂ ਬਾਬਾ ਨਿਹਾਲ ਸਿੰਘ ਜੀ ਤੇ ਸਮੁੱਚੇ ਤੌਰ ਤੇ ਸਾਰੇ ਕਾਰ ਸੇਵਾ ਵਾਲੇ ਮਹਾਂਪੁਰਸ਼, ਕਿਉਂਕਿ 2 ਦਿਨ ਇਹ ਲਗਾਤਾਰ ਸੰਗਤਾਂ ਦੇ ਗੁਰਮਤਿ ਰਾਹੀਂ ਕਥਾ ਤੇ ਕੀਰਤਨ ਰਾਹੀਂ ਤੁਸੀਂ ਬਾਬਾ ਬੁੱਢਾ ਜੀ ਦੇ ਉਹ ਅਨਮੋਲ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਤੁਸੀਂ ਬਚਨ ਸਾਂਝੇ ਕਰਨੇ ਆ। ਆਓ ਸਾਰੇ ਸੰਕਲਪ ਕਰੀਏ, ਸਤਿਗੁਰੂ ਜੀ ਨੂੰ ਸਨਮੁਖ ਹੋਈਏ। ਸਨਮੁਖ ਕਿਵੇਂ ਹੋਣਾ? ਨਤਮਸਤਕ ਵੀ ਹੋਣਾ, ਪਵਿੱਤਰ ਗੁਰਬਾਣੀ ਨੂੰ ਗਾਇਨ ਵੀ ਕਰਨਾ।
ਇਹ ਤੇ ਵਿਚਾਰ ਵੀ ਕਰੀਏ ਤੇ ਗੁਰੂ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਜੀ, ਇਸ ਪਵਿੱਤਰ ਗੁਰਬਾਣੀ ਦੇ ਸਿਧਾਂਤ ਅਨੁਸਾਰ ਸਾਨੂੰ ਜੀਵਨ ਜਿਉਣ ਜਿੰਦ ਦੀ ਵੀ ਉਹ ਵੀ ਆਪਣੀ ਜੁਗਤ ਬਖਸ਼ਿਸ਼ ਕਰ। ਫਿਰ ਦੁਬਾਰਾ ਤੋਂ ਸਾਰੀਆਂ ਸਮੁੱਚੀਆਂ ਸੰਗਤਾਂ ਦਾ, ਜਿੱਥੋਂ ਕਿੱਥੋਂ ਪੰਜਾਬ ਚੋਂ ਨਹੀਂ, ਪੂਰੇ ਮੁਲਕ ਚੋਂ, ਦੇਸ਼ ਵਿਦੇਸ਼ ਚੋਂ ਤੁਸੀਂ ਚੱਲ ਕੇ ਆਉਣੇ ਇਸ ਜੋੜ ਮੇਲੇ ਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।